ਸਤਿਨਾਮ ਪ੍ਰਭੂ ਵਾਲਮੀਕ ਮਹਾਰਾਜ ਜੀਓ। ਸ੍ਰੀ ਸ੍ਰੀ 108 ਸਾਹਿਬ ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਜੀਓ। ਧਰਤੀ ਅੰਦਰ ਆਦਿ ਪੁਰਖ ਨੇ ਕੀਤਾ ਜੋ ਅਲਹਾਮ। ਸਮਾਂ ਆਉਣ ਤੇ ਪ੍ਰਗਟ ਹੋ ਗਏ ਗੁਰੂ ਗਿਆਨਨਾਥ ਵਰਿਆਮ। ਸਤਿਗੁਰ ਦਾ ਪ੍ਰਕਾਸ਼ ਹੁੰਦਿਆਂ ਧਰਤ ਅੰਬਰ ਰੁਸ਼ਨਾਏ। ਦੇਵਤਿਆਂ ਨੇ ਕਰੀ ਆਰਤੀ, ਪਰੀਆਂ ਮੰਗਲ ਗਾਏ। ਬ੍ਰਹਮਾ ਵਿਸ਼ਨ ਮਹੇਸ਼ ਦੇਵਤੇ ਦਰਸ਼ਨ ਦੇ ਲਈ ਆਉਂਦੇ। ਰਿਸ਼ੀ ਮੁਨੀ ਅਵਤਾਰ ਪੈਗੰਬਰ ਖੁਸ਼ੀਆਂ ਬਹੁਤ ਮਨਾਉਂਦੇ। ਭੋਲਾ ਨਾਥ ਭੰਡਾਰੀ ਸ਼ਿਵ ਜੀ ਡਮਰੂ ਪਿਆ ਵਜਾਵੈ। ਨਾਰਦ ਜੀ ਇੱਕ ਤਾਰੇ ਉੱਤੇ ਗੀਤ ਪ੍ਰਭੂ ਦੇ ਗਾਵੈ। ਆਪ ਮੁਹਾਰੈ ਨੱਚਣ ਲੱਗ ਪੈ, ਕੁਲ ਖਾਖੀ ਤੇ ਨੂਰੀ। ਖੁਸ਼ੀਆਂ ਅੰਦਰ ਕਲਰਾਂ ਵਿੱਚੋਂ ਮਹਿਕ ਪਈ ਕਸਤੂਰੀ। ਹਰ ਪਾਸੇ ਖੁਸ਼ੀਆਂ ਹੀ ਖੁਸ਼ੀਆਂ, ਛਣਕਣ ਲਗ ਪੈ ਹਾਸੇ। ਦਰਸ਼ਨ ਕਰਦਿਆਂ ਜਗਤ ਗੁਰੂ ਦਾ ਰੱਜ ਗਏ ਨੈਣ ਪਿਆਸੇ। ਨੀਲਮ ਹੀਰੇ ਲਾਲ ਜਵਾਹਰ ਪਰਬਤ ਦੇਖੋ ਵਾਰੈ। ਭਰ ਭਰ ਝੋਲੀਆਂ ਸੁੱਚੇ ਮੋਤੀ, ਸਾਗਰ ਬਾਹਰ ਖਿਲਾਰੈ। ਬਾਗਾਂ ਵਿੱਚ ਬਹਾਰਾਂ ਆਈਆਂ, ਫੁੱਲਾਂ ਮਹਿਕ ਖੰਡਾਈ। ਗੰਗਾ ਜਮਨਾ ਸ਼ਰਧਾ ਦੇ ਨਾਲ ਦੀਦ ਕਰਨ ਲਈ ਆਈ। ਦਰਸ਼ਨ ਕਰਨ ਗੁਰਾਂ ਦਾ ਆਇਆ, ਏਦਾਂ ਚਾਰ ਚੁਫੇਰਾ। ਚੰਦ ਦਿਵਾਲੇ ਪਾਉਣ ਜਿਸ ਤਰ੍ਹਾਂ ਰਿਸ਼ਮਾ ਆ ਕੇ ਘੇਰਾ। ਮਾਨਾ ਵਾਲੇ ਪਿੰਡ ਵਿੱਚ ਪੂਰਨ ਇੰਜ ਖਲਕਤਾਂ ਆਈਆਂ। ਗਰਮੀਆਂ ਅੰਦਰ ਖੂਹ ਤੇ ਜਿਵੇਂ ਜਿੰਦਾਂ ਆਉਣ ਤੇ ਆਈਆਂ। ਦੋਹਰਾ। ਟੇਵਾ ਲਾ ਕੇ ਹਾਕਮ ਸਿੰਘ ਨੂੰ ਪੂਰਨ ਕਿਹਾ ਵਿਦਵਾਨ।
ਤੇਰੇ ਘਰ ਵਿੱਚ ਪੁੱਤਰ ਬਣ ਕੇ ਆ ਗਿਆ ਖੁਦ ਭਗਵਾਨ। ਸਵਾ ਮਹੀਨੇ ਦਾ ਜਦੋਂ ਹੋ ਗਿਆ ਰਾਜ ਕੁਮਾਰ, ਹਾਕਮ ਸਿੰਘ ਸਰਦਾਰ ਦਾ ਪਿਆਰਾ ਬਰਖੁਰਦਾਰ। ਗੁਰੂ ਵਾਲਮੀਕ ਭਗਵਾਨ ਨੂੰ ਕਰਕੇ ਹਿਰਦਿਓਂ ਯਾਦ, ਰੱਖਿਆ ਪਾਠ ਰਮਾਇਣ ਦਾ, ਵੰਡਿਆ ਫਿਰ ਪ੍ਰਸ਼ਾਦ। ਹੋਈ ਤਿਆਰੀ ਜੱਗ ਦੀ, ਸੱਦੇ ਦੁਨੀਆਦਾਰ। ਸਾਧੂ ਸੰਤ ਮਹਾਤਮਾ ਆਏ ਮੰਜ਼ਲਾਂ ਮਾਰ। ਮੌੜਿਆਂ ਵਾਲੇ ਕਿਲੇ ਤੇ ਤੱਕ ਤੱਕ ਕੇ ਉੱਚੀ ਥਾਂ, ਆਸਣ ਲਾਏ ਸਾਧੂਆਂ, ਸਿਰ ਅੰਬਾਂ ਦੀ ਛਾਂ। ਹਾਕਮ ਸਿੰਘ ਦੇ ਲਾਲ ਦਾ ਅੱਖੀਂ ਤੱਕ ਪ੍ਰਤਾਪ, ਸ਼੍ਰੀ ਵਾਲਮੀਕ ਭਗਵਾਨ ਦਾ ਦੁਨੀਆ ਕਰਦੀ ਜਾਪ। ਝੁਕ ਝੁਕ ਸਾਧੂ ਕਰ ਰਹੇ, ਬਾਲਕ ਦਾ ਸਨਮਾਨ। ਆਖਣ ਜਾਮਾ ਬਦਲ ਕੇ ਆ ਗਿਆ ਖੁਦ ਭਗਵਾਨ। ਕੋਈ ਕਹੇ ਧਰਮ ਦੇ ਸਿਰ ਤੇ ਰੱਖਣ ਹੱਥ, ਆ ਗਏ ਜਾਮਾ ਬਦਲ ਕੇ, ਮੁੜ ਕੇ ਗੋਰਖਨਾਥ। ਕੋਈ ਕਹੇ ਸ਼੍ਰੀ ਚੰਦ ਜੀ, ਬੇਦੀ ਬੰਸ ਮਹਾਨ। ਕਲਯੁਗ ਤਾਰਨ ਵਾਸਤੇ ਆ ਗਏ ਜਾਣੀ ਜਾਣ। ਸਿਰ ਦੇ ਉੱਪਰ ਜਟਾਂ ਦੀ ਕਿਰਨਾਂ ਵਰਗੀ ਸ਼ਾਨ। ਕੰਨਾਂ ਉੱਪਰ ਜੰਮਦਿਆਂ ਮੁੰਦਰਾਂ ਦੇ ਨਿਸ਼ਾਨ। ਕੋਈ ਕਹੇ ਮਹਾਰਿਸ਼ੀ ਜੀ, ਵਾਲਮੀਕ ਭਗਵਾਨ। ਦੇ ਕੇ ਰਿੱਧੀਆਂ ਸਿੱਧੀਆਂ ਸ਼ਕਤੀ ਦਾ ਵਰਦਾਨ। ਦੇ ਕੇ ਹੱਥੋਂ ਚਾਬੀਆਂ ਤ੍ਰੈਲੋਕੀ ਦਾ ਰਾਜ। ਭੇਜਿਆ ਖੁਦ ਭਗਵਾਨ ਨੇ ਰਿਸ਼ੀਆਂ ਦਾ ਸਰਤਾਜ। ਬਿੱਲਾਂ ਵਾਲਾ ਖੂਹ ਸੀ ਪਿੰਡ ਦੀਆਂ ਕੰਧਾਂ ਨਾਲ। ਸਵਰਗਾਂ ਵਰਗੀਆਂ ਰੌਣਕਾਂ ਜਿੱਥੇ ਹਾੜ ਸਿਆਲ। ਰਾਵੀ ਵਿੱਚ ਦੁਗਿਆਨੀਆਂ ਆਈਆਂ ਬੇਹਿਸਾਬ। ਬਿੰਦ ਬਿੰਦ ਲਹਿਰਾਂ ਨੱਚੀਆਂ, ਸਿਖਰੀ ਚੜ੍ਹੈ ਸ਼ਬਾਬ। ਰਾਵੀ ਆਈ ਇਸ ਤਰ੍ਹਾਂ ਦੀਦ ਗੁਰਾਂ ਦਾ ਕਰਨ।
ਜਮਨਾ ਜਿਵੇਂ ਕ੍ਰਿਸ਼ਨ ਦੇ ਚੁੰਮਣ ਆਈ ਸੀ ਚਰਨ, ਝੰਗੇ ਵਿੱਚੋਂ ਬੋਲਿਆ ਤਿੱਤਰ ਸ਼ਗਨਾਂ ਨਾਲ। ਰਹਿਮਤ ਬਰਸੀ ਅੰਬਰੋਂ, ਹੋ ਗਈ ਧਰਤ ਨਿਹਾਲ। ਮਾਤਾ ਟੇਵਾ ਲਾਉਣ ਲਈ ਸੱਦੇ ਕੁਝ ਵਿਦਵਾਨ। ਅੰਮ੍ਰਿਤਸਰ ਤੋਂ ਆ ਗਏ ਪੰਡਤ ਸ਼ਰਧਾਵਾਨ। ਜੋਤਿਸ਼ ਦਾ ਆਚਾਰੀਆ ਆਗੂ ਸੀ ਬ੍ਰਹਮਨਾਥ, ਲੈ ਕੇ ਸ਼ਸਤਰ ਜੰਤਰੀ ਆਇਆ ਆਪਣੇ ਹੱਥ। ਦਰਸ਼ਨ ਕਰਦਿਆਂ ਬਾਲ ਦਾ ਮਨ ਦੀ ਲਹਿ ਗਈ ਭੁੱਖ, ਉੱਡ ਗਏ ਵਾਂਗਰ ਧੂੜ ਦੇ ਕੁੱਲ ਹਿਰਦੇ ਦੇ ਦੁੱਖ। ਪੋਟੇ ਗਿਣ ਗਿਣ ਵੇਖਦਾ ਕਿਸ ਗ੍ਰਹਿ ਆਇਆ ਬਾਲ। ਰਾਸ਼ੀ ਹਰ ਇੱਕ ਗ੍ਰਹਿ ਦੇ ਕੱਢ ਕੱਢ ਦੇਖੇ ਚਾਲ। ਮਿਥੁਨ ਰਾਸ਼ੀ ਵਿੱਚ ਹਾੜ ਦੇ ਸੂਰਜ ਆਪਣੇ ਘਰ। ਬਿਰਖ ਰਾਸ਼ੀ ਵਿੱਚ ਚੰਦਰਮਾ ਬਖਸ਼ੇ ਉੱਤਮ ਵਰ। ਕੁੰਭ ਰਾਸ਼ੀ ਵਿੱਚ ਬ੍ਰਹਸਪਤੀ ਪੰਡਤ ਕਹੈ ਵਿਚਾਰ। ਏ ਬਾਲਕ ਸਰਦਾਰ ਜੀ ਕਲਯੁਗ ਦਾ ਅਵਤਾਰ। ਇਹ ਹੈ ਕੁੰਭ ਗਿਆਨ ਦਾ ਈਸ਼ਵਰ ਦੀ ਆਵਾਜ਼। ਟੇਵੇ ਇਉਂ ਬਣਦਾ ਨਾਮ ਹੈ ਗੁਰੂ ਗਿਆਨਨਾਥ ਮਹਾਰਾਜ। ਪੰਡਤ ਜੀ ਤੋਂ ਸੁਣਦਿਆਂ ਇਉਂ ਪੁੱਤਰ ਦੀ ਸ਼ਾਨ, ਹਾਕਮ ਸਿੰਘ ਫਿਰ ਲੱਗਿਆ ਹੀਰੇ ਲਾਲ ਲੁਟਾਣ। ਰਾਜ ਰਾਣੀ ਸਤਵੰਤੀ ਭਰ ਮੋਹਰਾਂ ਦਾ ਥਾਲ, ਪੰਡਤ ਜੀ ਨੂੰ ਤੋਰਦੀ ਘਰ ਤੋਂ ਸ਼ਗਨਾਂ ਨਾਲ। ਬੇਅੰਤ ਭੰਡਾਰਾ ਵਰਤਿਆ, ਰੱਜ ਰੱਜ ਖਾਂਦੇ ਲੋਕ। ਸਾਂਝਾ ਲੰਗਰ ਸਭ ਲਈ, ਕਿਸੇ ਨਾ ਲਾਈ ਰੋਕ। ਚੌਂ ਵਰਨਾਂ ਚੌਂ ਦਿਸ਼ਾ ਦੇ ਸੰਤ ਨਾਥ ਦਰਵੇਸ਼, ਜਗਤ ਭਲੇ ਲਈ ਭਜਨ ਜੋ ਕਰਦੇ ਰਹਿਣ ਹਮੇਸ਼। ਸੰਗਤਾਂ ਲਾ ਲਾ ਪੰਗਤਾਂ ਇਉਂ ਬੈਠੀਆਂ ਨਾਲੋਂ ਨਾਲ, ਛੱਲੀ ਦੇ ਨਾਲ ਜਿਸ ਤਰ੍ਹਾਂ ਦਾਣੇ ਪਾਲੋ ਪਾਲ। ਸਤਿਗੁਰੂ ਜੀ ਦਾ ਨਗਰ ਜੋ ਹੈ ਸੀ ਆਲਾ ਪਿੰਡ, ਸਵਰਗਪੁਰੀ ਤਦ ਬਣ ਗਿਆ ਮਾਨਾਂ ਵਾਲਾ ਪਿੰਡ। ਸਵਰਗਪੁਰੀ ਤਦ ਬਣ ਗਿਆ ਮਾਨਾਂ ਵਾਲਾ ਪਿੰਡ। ਪੂਰਨ ਮਹਿਮਾ ਗੁਰਾਂ ਦੀ ਹੋ ਨਾ ਸਕੇ ਬਿਆਨ। ਗੁਰੂ ਗਿਆਨਨਾਥ ਦੇ ਰੂਪ ਵਿੱਚ ਪ੍ਰਗਟੇ ਖੁਦ ਭਗਵਾਨ। ਗੁਰੂ ਗਿਆਨਨਾਥ ਦੇ ਰੂਪ ਵਿੱਚ ਪ੍ਰਗਟੇ ਖੁਦ ਭਗਵਾਨ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ੍ਰੀ ਸ੍ਰੀ 108 ਸਾਹਿਬ ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਚੋਜੀ ਪਾਤਸ਼ਾਹ ਸਤਿਗੁਰੂ ਗੁਰੂ ਪੂਰਨਨਾਥ ਮਹਾਰਾਜ ਕੀ ਜੈ। ਆਦਿ ਧਰਮ ਕੇ ਸਭੀ ਮਹਾਪੁਰਖੋਂ ਕੀ ਜੈ। ਸਰਬ ਸਾਧ ਸੰਗਤ ਕੀ ਜੈ। ਆਦੇਸ਼ ਗੁਰਦੇਵ, ਆਦੇਸ਼।